ਆਇਓ ਪ੍ਰਧਾਨ ਜੀ।
ਸਤਿਗੁਰੂ ਸਾਡਿਆਂ ਨੇ ਗਿਆਨ ਸਿਖਾਇਆ, ਸਤਿਗੁਰੂ ਸਾਡਿਆਂ ਨੇ ਗਿਆਨ ਸਿਖਾਇਆ।
ਸਤਿਗੁਰੂ ਸਾਡਿਆਂ ਨੇ ਗਿਆਨ ਸਿਖਾਇਆ, ਸਤਿਗੁਰੂ ਸਾਡਿਆਂ ਨੇ ਗਿਆਨ ਸਿਖਾਇਆ।
ਮੈਂ ਉਧਰੋਂ ਆਇਆ ਯਾਰ। ਹੈਲੋ। ਕੌਣ? ਉਹ ਤੇ ਗਏ ਸੀਐਮ ਹਾਊਸ।
ਮੁਕਤੀ ਦਾ ਰਾਹ,
ਸਤਿਗੁਰੂ ਸਾਡਿਆਂ ਨੇ ਗਿਆਨ ਸਿਖਾਇਆ।
ਮੁਕਤੀ ਦਾ ਰਾਹ ਸਾਨੂੰ ਆਪ ਦਿਖਾਇਆ, ਮੁਕਤੀ ਦਾ ਰਾਹ ਸਾਨੂੰ ਆਪ।
ਇੱਧਰ ਆਇਓ ਭਾਈ। ਡਾਰੀ ਤੇ ਪੱਤਾ ਪੱਤਾ ਰਾਮ ਬੋਲਦਾ, ਸਦਾ ਨਾਮ ਜਪੇ ਨਰ।
ਜੈ ਕਬੀਰ, ਜੈ ਕਬੀਰ।
ਹੈਲੋ ਹੈਲੋ ਹੈਲੋ, ਬੈਠ ਜਾਓ ਭੈਣ ਜੀ, ਬੈਠ ਜਾਓ ਭੈਣ ਜੀ, ਬੈਠ ਜਾਓ। ਸਿਕਿਉਰਿਟੀ ਵਾਲੇ ਵੀਰਾਂ ਅੱਗੇ ਵੀ ਬੇਨਤੀ, ਬੈਠ ਜਾਓ, ਗੁਰੂ ਘਰ ਆਏ, ਬੈਠ ਜਾਓ, ਬੈਠ ਜਾਓ ਭਾਜੀ, ਬੈਠੋ। ਸਟੀਫਨ ਜੀ ਬੈਠੋ, ਬੈਠ ਜਾਓ ਭੈਣ ਜੀ। ਸਤਿਗੁਰੂ ਕਬੀਰ ਮਹਾਰਾਜ ਕੀ, ਬੋਲੀਏ ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਕਬੀਰ ਧੰਨ ਕਬੀਰ। ਅੱਜ ਬਹੁਤ ਖੁਸ਼ੀ ਦਾ ਮੁਕਾਮ ਹੈ।
ਜਲੰਧਰ ਆਏ ਹੋ, ਸਵਾਗਤ ਕਰਨਾ ਤਾਂ ਬਣਦਾ ਤੁਹਾਡਾ।
Thank you. ਇੰਨੇ ਦਿਨ ਰਹੇ ਹਾਂ, ਉਦੋਂ- ਉਦੋਂ ਕਿੱਥੇ ਸੀਗੇ ਤੁਸੀਂ?
ਆਏ ਸੀਗੇ, ਆਏ ਤਾਂ ਸੀ, ਨਾਲ ਨਾਲ ਸੀਗੇ।
ਮੈਮ, ਅੱਜ ਜਲੰਧਰ ਪਹੁੰਚੇ ਹੋ, ਸ਼ੁਕਰੀਆ ਕਰਨ ਆਏ ਹੋ?
ਅੱਛਾ ਮੈਮ, ਜਲੰਧਰ ਪਹੁੰਚੇ ਹੋ, ਕੀ ਕਹਿਣਾ ਚਾਹੋ?
ਦੇਖੋ, ਅੱਜ ਜਲੰਧਰ ਵਿਖੇ ਸਾਰੇ ਵਲੰਟੀਅਰਸ ਦਾ, ਵਰਕਰਸ ਦਾ, ਸਾਰੀ ਆਮ ਆਦਮੀ ਪਾਰਟੀ ਦੀ ਟੀਮ ਦਾ ਧੰਨਵਾਦ ਕਰਨ ਆਏ ਆ ਤੇ ਜਿਨ੍ਹਾਂ ਨੇ ਇਲੈਕਸ਼ਨ ਆਪਣੇ ਆਪ ਮੁਹਾਰੀ ਲੜੀ ਹੈ, ਆਪ ਅੱਗੇ ਹੋ ਕੇ ਇਲੈਕਸ਼ਨ ਲੜੀ ਹੈ। ਸੋ ਸਾਰੇ ਅੱਜ ਅ, ਹਲਕੇ ਦਾ ਧੰਨਵਾਦ ਕਰਨ ਲਈ ਆ ਰਹੇ ਹਾਂ, ਵਿਚਰ ਰਹੇ ਹਾਂ ਲੋਕਾਂ ਦੇ ਵਿੱਚ।
ਸੀਐਮ ਸਾਹਿਬ ਵੀ ਜਲੰਧਰ ਨੇ, ਕੀ ਲੱਗਦਾ ਪਿਆ? ਕਹਿੰਦੇ ਨੇ ਕਿ ਜਿਹੜੀਆਂ ਅ, ਚੋਣਾਂ ਨੇ ਹੁਣ ਨਗਰ ਨਿਗਮ ਦੀਆਂ, ਉਹਨੂੰ ਲੈ ਕੇ ਰਣਨੀਤੀ ਤਿਆਰ ਕੀਤੀ ਜਾ ਸਕਦੀ ਹੈ। ਫਿਊਚਰ ਕਿਵੇਂ ਦੇਖਦੇ ਹੋ, ਕੀ ਕੁਝ ਹੈ ਜਿਹੜਾ ਡ- ਮਤਲਬ ਡਿਸਕਸ ਕੀਤਾ ਜਾ ਸਕਦਾ?
ਦੇਖੋ, ਪਹਿਲਾਂ ਸਭ ਤੋਂ ਵੱਡਾ ਵਾਅਦਾ ਸੀਐਮ ਸਾਹਿਬ ਨੇ ਕਰਿਆ ਸੀ ਕਿ ਜਲੰਧਰ ਦੇ ਵਿੱਚ ਵਿਚਰਦੇ ਰਹਿਣਗੇ, ਪਰਿਵਾਰ ਵਿਚਰਦਾ ਰਹੂਗਾ, ਸੀਐਮ ਸਾਹਿਬ ਆਪ ਵਿਚਰਦੇ ਰਹਿਣਗੇ। ਸੋ ਉਸ ਵਾਅਦੇ ਨੂੰ ਅੱਜ ਪੂਰਾ ਕਰ ਰਹੇ ਨੇ। ਕੱਲ ਤੋਂ ਸੀਐਮ ਸਾਹਿਬ ਜਲੰਧਰ 'ਚ ਨੇ, ਅੱਜ ਵੀ ਜਲੰਧਰ 'ਚ ਆਪਣੀ ਡਿਊਟੀ ਨਿਭਾ ਰਹੇ ਨੇ। ਸੋ ਲੋਕਾਂ ਨੂੰ ਮਿਲ ਰਹੇ ਨੇ, ਲੋਕਾਂ ਦੇ ਕੰਮ ਕਰ ਰਹੇ ਨੇ। ਬਾਕੀ ਅੱਗੇ ਜਿਹੜੇ ਇਲੈਕਸ਼ਨਸ ਨੇ, ਉਹ ਵੀ ਵਧੀਆ ਹੀ ਹੋਣਗੇ। ਪਾਰਟੀ ਪੂਰੀ ਤਿਆਰ ਹੈ ਜੀ, ਅ, ਡਟੇ ਹੋਏ ਹਾਂ ਤੇ ਜ਼ਰੂਰ ਜਿੱਤ ਹੋਊਗੀ ਜੀ।
ਰਮਿੰਦਰ ਭਗਤ ਹੁਣਾਂ ਵੱਲੋਂ ਇਹ ਗੱਲ ਕਹੀ ਗਈ ਸੀ, ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਹੀ ਮੇਅਰ ਅਸੀਂ ਜਲੰਧਰ ਵਿੱਚ ਬਣਾਵਾਂਗੇ। ਕੀ ਲੱਗਦਾ ਕਿ ਇਹ ਸੁਪਨਾ ਪੂਰਾ ਹੋਊਗਾ?
ਬਿਲਕੁਲ ਜੀ, ਸੁਪਨਾ ਨਹੀਂ, ਹਕੀਕਤ ਹੋਊਗੀ ਜੀ, ਇਹ ਜ਼ਰੂਰ ਪੂਰਾ ਹੋਊਗਾ ਤੇ ਆਪਣੇ ਮੇਅਰ ਹਰ, ਮੈਨੂੰ ਲੱਗਦਾ ਸਿਰਫ ਜਲੰਧਰ 'ਚ ਨਹੀਂ, ਅ, ਜਿੱਥੇ ਜਿੱਥੇ ਵੀ ਇਲੈਕਸ਼ਨਸ ਨੇ, ਸਾਰੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਮੇਅਰ ਬਣਨਗੇ, ਪੂਰਾ ਵਿਸ਼ਵਾਸ ਹੈ। Thank you.
Thank you.